ਜੋ ਫੜੇ ਇਹਨਾਂ ਬਾਰੇ ਜਾਣਕਾਰੀ ਦਿਓ ਸਰ।
ਹਾਂਜੀ, ਇੱਕ ਸਾਡੇ ਘਨੌਰ ਥਾਣੇ ਦੇ ਵਿੱਚ ਪੱਚੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਪੰਜ ਕੁ ਵਜੇ ਦੇ ਕਰੀਬ ਉੱਥੇ ਕਸਟਮਰ ਸਰਵਿਸ ਪੁਆਇੰਟ ਹੈ ਐਸ ਬੀ ਆਈ ਦਾ, ਜਿੱਥੇ ਕੈਸ਼ ਜਮ੍ਹਾਂ ਵੀ ਹੁੰਦਾ, ਕਢਾਇਆ ਵੀ ਜਾਂਦਾ।
ਹਾਂਜੀ।
ਇਹ ਧੰਧਾਰਸੀ ਅੱਡੇ 'ਚ ਬਣਿਆ ਹੋਇਆ। ਉੱਥੇ ਸ਼ਾਮ ਨੂੰ ਪੰਜ ਕੁ ਵਜੇ ਤਿੰਨ ਬੰਦੇ ਹਥਿਆਰ ਸਮੇਤ ਬੈਂਕ ਦੇ ਵਿੱਚ ਐਂਟਰ ਕਰਕੇ ਉੱਥੋਂ ਦਾ ਜਿਹੜਾ ਮੈਨੇਜਰ ਸੀਗਾ ਉਹਨੂੰ ਉਹਨਾਂ ਨੇ ਦਬੋਚ ਲਿਆ। ਇੱਕ ਨੇ ਉਹਦੀ ਗਰਦਨ ਫੜ ਲਈ, ਦੂਜੇ ਕੋਲੇ ਜਿਹੜਾ ਸੀਗਾ ਮੁੰਡਾ ਉਹਨੇ ਤਲਵਾਰ ਫੜੀ ਹੋਈ ਸੀ ਤੇ ਜਿਹੜਾ ਤੀਜਾ ਮੁੰਡਾ ਸੀ ਉਹ ਫਰੋਲਾ ਫਰਾਲੀ ਕਰ ਰਿਹਾ ਸੀਗਾ। ਉਹਨਾਂ ਨੇ ਉੱਥੇ ਕਰੀਬ ਅੱਠ ਮਿੰਟ ਰਹੇ। ਉਹ ਅੱਠ ਮਿੰਟ ਦੇ ਵਿੱਚ ਉਹਨਾਂ ਨੇ ਮਤਲਬ ਉੱਥੋਂ ਮੇਨ ਉੱਥੇ ਬਚਤ ਇਹ ਰਹਿ ਗਈ ਵੀ ਉਹ ਜਿਹੜਾ ਬੈਂਕ ਦਾ ਲੋਕਰ ਸੀਗਾ ਉਹ ਚਾਬੀ ਤਾਂ ਉਹ ਲੱਗ ਗਈ ਉਹਨੂੰ, ਪਰ ਉਹ ਖੁੱਲਿਆ ਨਹੀਂ ਉਹਨਾਂ ਕੋਲੋਂ। ਫਿਰ ਜਿਹੜਾ ਉੱਥੇ ਛੋਟਾ ਮੋਟਾ ਪੰਜ ਸੱਤ ਸੌ ਹਜ਼ਾਰ ਰੁਪਏ ਦਾ ਕੈਸ਼ ਸੀਗਾ ਉਹ ਉੱਥੋਂ ਲੈ ਕੇ ਫਰਾਰ ਹੋ ਗਏ। ਜਿਹੜੀ ਇਹ ਬੜੀ ਸਨਸਨੀਖੇਜ਼ ਵਾਰਦਾਤ ਸੀ। ਇਸ ਸੰਬੰਧੀਆਂ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਸਾਡੇ ਐਸਪੀਡੀ ਸਾਹਿਬ ਯੋਗੇਸ਼ ਸ਼ਰਮਾ ਜੀ ਦੀਆਂ ਹਦਾਇਤਾਂ ਅਨੁਸਾਰ ਇਹ ਦੋ ਟੀਮਾਂ ਬਣਾਈਆਂ ਗਈਆਂ, ਜਿਹੜਾ ਇੱਕ ਇੰਸਪੈਕਟਰ ਹੈਰੀ ਬੋਪਾ ਰਾਏ ਜਿਹੜੇ ਸਪੈਸ਼ਲ ਸੈੱਲ ਇੰਚਾਰਜ rajpura ਨੇ ਤੇ ਐਸਐਚਓ ਘਨੌਰ ਐਸਆਈ ਸਾਹਿਬ ਸਿੰਘ ਜੀ, ਇਹਨਾਂ ਦੀਆਂ ਟੀਮਾਂ ਬਣਾਈਆਂ। ਟੀਮਾਂ ਬਣਾ ਕੇ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜਾ ਉਹਨਾਂ ਦੀ ਫੁਟੇਜ ਲਈ, ਫੁਟੇਜ ਤੇ ਉਹਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਨੂੰ ਤਿੰਨਾਂ ਬੰਦਿਆਂ ਨੂੰ ਅਸੀਂ ਟਰੇਸ ਕਰ ਲਿਆ। ਉਹ ਜਿਹਦੇ ਚੋਂ ਇੱਕ ਤਾਂ ਹੈਗਾ ਲਖਵਿੰਦਰ ਸਿੰਘ, ਇੱਕ ਦੀਪਕ ਕੁਮਾਰ ਹੈ ਤੇ ਇੱਕ ਕਮਲਦੀਪ ਸਿੰਘ। ਇਹ ਹਰਿਆਣੇ 'ਚ ਨਾਲ ਲੱਗਦਾ ਇਸਮਾਲਾਬਾਦ ਦੇ ਰਹਿਣ ਵਾਲੇ ਨੇ। ਤੇ ਇਹਦੇ ਵਿੱਚੋਂ ਅਸੀਂ ਕੱਲ੍ਹ ਜਿਹੜਾ ਇੱਕ ਇਹਨਾਂ ਦਾ ਸਾਥੀ ਲਖਵਿੰਦਰ ਸਿੰਘ ਨੂੰ ਕਾਬੂ ਕਰ ਲਿਆ ਤੇ ਉਹ ਤੋਂ ਅਸੀਂ ਜਿਹੜੀ ਕੁਛ ਜਿਹੜੇ ਪੈਸੇ ਸੀਗੇ ਜਿਹੜੇ ਵਾਰਦਾਤ ਕੀਤੀ ਸੀ ਉਹ ਵੀ ਬਰਾਮਦ ਹੋ ਗਏ ਨੇ। ਤੇ ਇੱਕ ਜਿਹੜਾ ਦੋਸ਼ੀ ਕਮਲਦੀਪ ਸਿੰਘ ਸੀਗਾ, ਇਹ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਸੀ। ਕੁਰੂਕਸ਼ੇਤਰਾ ਵੀ ਇਹ ਕੁਛ ਦਿਨ ਪਹਿਲਾਂ ਖੋਹ ਖੂਹ ਕਰਕੇ ਆਇਆ ਸੀਗਾ। ਇਹਨਾਂ ਤੋਂ ਇਹ ਵੀ ਪਤਾ ਲੱਗਿਆ ਇਹਨਾਂ ਦੇ ਅਹ, ਜਿਹੜਾ ਕਮਲਦੀਪ ਆ ਉਹਤੇ ਅੱਠ ਨੌ ਪਰਚੇ ਦਰਜ ਨੇ, ਜਿਹੜਾ ਅਸੀਂ ਲਖਵਿੰਦਰ ਫੜਿਆ ਇਹ 'ਤੇ ਵੀ ਪਰਚਾ ਦਰਜ ਹੈ। ਸਾਰੇ ਕ੍ਰਿਮੀਨਲ ਬਿਰਤੀ ਦੇ ਮਤਲਬ ਬੰਦੇ ਸੀਗੇ ਜਿਹੜੇ ਪੰਜਾਬ ਤੇ ਹਰਿਆਣਾ ਦੇ ਨਾਲ ਬਾਰਡਰਾਂ ਤੇ ਮਤਲਬ ਦਿਨ ਰਾਤ ਸਨੈਚਿੰਗਾਂ ਕਰਦੇ ਸੀਗੇ ਤੇ ਢਾਬਿਆਂ ਢੂਬਿਆਂ ਤੇ ਰਹਿੰਦੇ ਸੀਗੇ। ਤੇ ਇਹਨਾਂ ਨੂੰ ਅਸੀਂ ਲਖਵਿੰਦਰ ਸਿੰਘ ਨੂੰ ਕਾਬੂ ਕਰਕੇ ਅਸੀਂ ਅੱਜ ਦਾ ਰਿਮਾਂਡ ਲਿਆ ਤੇ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਸਾਨੂੰ ਲੱਗਦਾ ਵੀ ਹੋਰ ਵੀ ਇੱਥੇ ਜਿਹੜੀਆਂ ਸਾਡੇ ਏਰੀਆ 'ਚ ਵਾਰਦਾਤਾਂ ਹੋਈਆਂ ਸਨੈਚਿੰਗ ਦੀਆਂ, ਉਹ ਸਾਰੀਆਂ ਇਹਨਾਂ ਤੋਂ ਟਰੇਸ ਹੋਣਗੀਆਂ। ਤੇ ਜਿਹੜਾ ਦੂਜਾ ਬੰਦਾ ਕਮਲਦੀਪ, ਉਹਨੂੰ ਵੀ ਅਸੀਂ ਲੈ ਕੇ ਆਵਾਂਗੇ ਪ੍ਰੋਟੈਕਸ਼ਨ ਵਾਰੰਟ ਤੇ, ਤੇ ਉਦੋਂ ਵੀ ਇਹਨਾਂ ਤੋਂ ਖੁਲਾਸਾ ਕਰਕੇ ਇਹ ਰਿਕਵਰੀ ਕਰਾਵਾਂਗੇ ਜੀ।
ਸਰ ਜੀ, ਜਿਹੜੇ ਸ਼ੰਭੂ ਵਾਲਿਆਂ ਨੇ ਗੋਲੀਆਂ ਫੜੀਆਂ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ, ਇਹ ਸ਼- ਇਹ ਥਾਣਾ ਸ਼ੰਭੂ ਵਾਲਿਆਂ ਨੇ ਜੀ, ਥਾਣਾ ਸ਼ੰਭੂ ਵਾਲਿਆਂ ਨੇ ਕੱਲ੍ਹ ਅ, ਇੱਥੇ ਨਾਕਾ ਲਾਇਆ ਹੋਇਆ ਸੀਗਾ ਸ਼ੰਭੂ ਏਰੀਏ 'ਚ। ਉੱਥੇ ਐਸਆਈ ਗੁਰਮੀਤ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਸੀ। ਉਹਨਾਂ ਨੇ ਉੱਥੇ ਉਧਰੋਂ ਰਮਨਦੀਪ ਸਿੰਘ ਪੁੱਤਰ ਗੁਰਬਾਜ ਸਿੰਘ ਵਾਸੀ ਪਿੰਡ ਘੜਾਮ ਦਾ ਇੱਕ ਵਿਅਕਤੀ ਹੈ, ਉਹਨੂੰ ਫੜਿਆ। ਉਹਦੇ ਕੋਲੋਂ ਅੱਠ ਹਜ਼ਾਰ ਚਾਲੀ ਲੋਮੋਲਿਟ ਦੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਹਦੇ ਖਿਲਾਫ ਐਫ ਆਈ ਆਰ ਨੰਬਰ ਇੱਕ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਉਹਦੇ ਖਿਲਾਫ ਕਾਰਵਾਈ ਐਨ ਡੀ ਪੀ ਐਸ ਦਾ ਪਰਚਾ ਦਿੱਤਾ ਜੀ। ਤੇ ਇਹ ਤੇ ਪਹਿਲਾਂ ਵੀ ਖੰਨੇ ਪਰਚਾ ਦਰਜ ਹੈ। ਇਹ ਅੱਠ ਹਜ਼ਾਰ ਗੋਲੀਆਂ ਕਾਫੀ ਹੈਵੀ ਰਿਕਵਰੀ ਹੈ, ਕਮਰਸ਼ੀਅਲ ਰਿਕਵਰੀ ਹੈ। ਇਹ ਇਹ ਜਿੱਥੋਂ ਤੱਕ ਹਜੇ ਇਹਦੀ ਇਨਵੈਸਟੀਗੇਸ਼ਨ ਜਾਰੀ, ਅੱਜ ਦਾ ਰਿਮਾਂਡ ਲਿਆ।
ਸਰ, ਇਹ ਕਿਸ ਚੀਜ਼ ਤੇ ਆ ਰਿਹਾ ਸੀਗਾ ਜੀ?
ਇਹ ਪੈਦਲ ਸੀਗਾ ਜੀ, ਬੈਗ ਸੀਗਾ ਇਹਦੇ ਕੋਲ।
ਇਹਨਾਂ ਦੋਨਾਂ
ਬੈਗ ਬੈਗ 'ਚ ਪਾਈ ਵੀ ਸੀਗੀ ਜੀ।
ਅੱਗੋਂ ਕਿਤੋਂ ਬੱਸ ਬੁੱਸ 'ਚ ਆਇਆ ਸੀਗਾ, ਕਿਤੋਂ ਇੱਥੇ ਆ ਕੇ ਉਤਰ ਗਿਆ ਸੀ। ਇਹ ਨਾਕਾ ਦੇਖ ਕੇ ਨਾ ਪਿੱਛੇ ਉਤਰ ਜਾਂਦੇ ਆ।
ਸਰ, ਕੋਈ ਮੁੱਢਲੀ ਪੁੱਛਗਿੱਛ 'ਚ ਮੰਨਿਆ ਕੁਛ ਵੀ ਕਿੱਥੋਂ ਲੈ ਕੇ ਆਏ ਸੀ, ਕਿੱਥੇ ਸਪਲਾਈ ਕਰਨੀ ਸੀਗੀ ਜਾਂ ਰਿਟੇਲ 'ਚ ਵੇਚ ਵੇਚਦਾ ਸੀਗਾ ਜੀ?
ਇਹ ਯੂਪੀ ਸਾਈਡ ਤੋਂ ਦੱਸਦਾ ਜੀ, ਹਜੇ ਐਗਜ਼ੈਕਟ ਨਹੀਂ ਦੱਸ ਰਿਹਾ। ਲਖਮੀਰਪੁਰ ਖੀਰੀ ਯੂਪੀ ਕੋਈ ਇੱਥੇ ਇਹਨਾਂ ਦਾ ਕੋਈ ਉਹ ਉਹ ਉੱਥੇ ਉੱਥੋਂ ਆ ਰਿਹਾ ਸੀਗਾ ਇਹ ਯੂਪੀ।
ਅੱਛਾ ਜੀ।
ਉੱਥੇ ਕੋਈ ਅ, ਹਜੇ ਐਗਜ਼ੈਕਟ ਨਹੀਂ ਦੱਸ ਰਿਹਾ ਕੀ ਗੱਲ ਹੈ, ਜਾਂ ਕੋਈ ਜ਼ਮੀਨ ਇਹਨੇ ਠੇਕੇ ਤੇ ਲਈ ਹੈ ਜਾਂ ਉੱਥੇ ਕੋਈ ਨਾ ਕੋਈ ਹੈਗਾ ਇਹਦਾ ਕਾਰੋਬਾਰ।
ਹਾਂਜੀ
ਘੜਾਮ ਵੀ ਇਹਨਾਂ ਦੀ ਇੱਥੇ ਦੇਵੀਗੜ੍ਹ ਏਰੀਏ 'ਚ ਅ, ਜ਼ਮੀਨ ਹੈਗੀ ਹੈ ਤੇ ਉੱਥੇ ਵੀ ਹੈਗੀ ਹੈ, ਤੇ ਪਹਿਲਾਂ ਵੀ ਇਹਦੇ ਖੰਨੇ ਇੱਕ ਪਰਚਾ ਦਰਜ ਹੈ।
ਸਰ, ਜਿਨ੍ਹਾਂ ਕੋਲ ਲੈ ਕੇ ਆਇਆ ਜੀ, ਉਹਨਾਂ ਨੂੰ ਵੀ ਵਿੱਚ ਅ, ਫਿਰ ਸ਼ਾਮਲ ਕਰੋਗੇ ਤਫਤੀਸ਼?
ਹਾਂਜੀ, ਜਦੋਂ ਸਾਨੂੰ ਅਸਲੀ ਉਹਨਾਂ ਦਾ ਨਾਮ ਪਤਾ ਸਾਰਾ ਪਤਾ ਲੱਗ ਗਿਆ ਤੇ ਉਹਨਾਂ ਨੂੰ ਵੀ ਸ਼ਾਮਲ ਕਰਾਂਗੇ, ਬੈਕਵਰਡ ਫਾਰਵਰਡ ਲਿੰਕ ਇਹਦੇ ਲੱਭਾਂਗੇ ਜੀ।
ਸਰ, ਇੱਕ ਸੇਵਾ ਕੇਂਦਰ ਮਾਮਲੇ 'ਚ ਜਿਵੇਂ ਵੀਡੀਓ ਬੜੀ ਵਾਇਰਲ ਹੋਈ ਸੀ, ਉਹ ਕਿਰਪਾਨ ਦੀ ਨੋਕ ਤੇ ਉਹਨਾਂ ਨੇ ਕੀਤਾ ਸੀਗਾ,
ਅਜੇ ਪਿੰ।
ਹਾਂਜੀ,
ਤੇ ਇਸ 'ਚ ਕੋਈ ਲੁੱਟ ਵੀ ਹੋਈ ਸੀ? ਇਸ 'ਚੋਂ ਕੋਈ ਪੈਸੇ ਪੂਸਿਆਂ ਦੀ ਵੀ ਲੁੱਟ ਹੋਈ ਸੀ ਇਹਦੇ ਵਿੱਚ?
ਇਹਦੇ 'ਚ ਮੈਂ ਦੱਸੀ ਤਾਂ ਜਾਂਦਾ ਜੀ, ਤੁਸੀਂ ਦੇਖ ਰਹੇ ਸੀ ਵੀ ਉਹਨੇ ਜਦੋਂ ਉਹ ਮੁੰਡਾ ਸੀਗਾ, ਤਿੰਨ ਮੁੰਡੇ ਐਂਟਰ ਕੀਤੇ, ਉਹ ਜਿਹੜਾ ਮੈਨੇਜਰ ਸੀਗਾ ਉਹਨੂੰ ਮਤਲਬ ਗਰਦਨ ਤੋਂ ਇੱਕ ਨੇ ਤਾਂ ਗਰਦਨ ਤੋਂ ਫੜ ਲਿਆ ਸੀਗਾ ਤੇ ਦੂਜੇ ਉਹ ਲੁੱਟ ਕਰਨ ਦੀ ਕੋਸ਼ਿਸ਼ ਤਾਂ ਸੀਗੀ।
ਹਾਂਜੀ।
ਉੱਥੇ ਕੈਸ਼ ਪਿਆ ਸੀ ਪੰਜਾਹ ਹਜ਼ਾਰ ਲੱਖ ਰੁਪਇਆ, ਪਰ ਇਹਨਾਂ ਤੋਂ ਕਾਹਲੀ ਕਾਹਲੀ 'ਚ ਉਹ ਮਤਲਬ ਉਹ ਖੁੱਲਿਆ ਨਹੀਂ ਹੈਗਾ ਡਰਾਅਰ, ਜਿਸ ਕਰਕੇ ਲੁੱਟ ਦਾ ਜਿਹੜੇ ਉੱਥੇ ਕਾਊਂਟਰ ਤੇ ਉੱਤੇ ਪੰਜ ਸੱਤ ਸੌ ਹਜ਼ਾਰ ਰੁਪਇਆ ਸੀਗਾ ਖੁੱਲੇ ਪੈਸੇ ਉਹ ਲੈ ਗਏ, ਬਾਕੀ ਹੋਰ ਲੁੱਟ ਨਹੀਂ ਕੋਈ ਹੋਈ ਸੀ।
ਇਹ ਕਿੰਨੇ ਟਾਈਮ 'ਚ ਕੇਸ ਹੱਲ ਕਰ ਲਿਆ ਜਿਵੇਂ ਲੁੱਟ ਹੋਈ ਸੀ?
ਇਹ ਜੀ ਵਿਦਇਨ ਵਨ ਵੀਕ।
ਠੀਕ ਹੈ।
ਹਾਂ, ਅਸੀਂ ਲੱਗੇ ਹੋਏ ਸੀ, ਸਾਡੇ ਹੱਥ ਨਹੀਂ ਆ ਰਹੇ ਸੀ ਬੰਦੇ, ਸਾਨੂੰ ਟਰੇਸ ਹੋ ਗਏ ਸੀ। ਅਸਲ 'ਚ ਇਹ ਹਰਿਆਣੇ ਦੇ ਬੰਦੇ ਸੀਗੇ ਤੇ ਇਹ ਮਤਲਬ ਇਹ ਇੱਕ ਜਗ੍ਹਾ ਤੇ ਨਹੀਂ ਟਿਕ ਕੇ ਬੈਠਦੇ ਸੀਗੇ, ਢਾਬੇ ਢੁੱਬਿਆਂ ਤੇ ਰਹਿੰਦੇ ਸੀਗੇ।
ਸਰ, ਇਹ ਕਿਸ ਤਰ੍ਹਾਂ ਦੇ ਕੋਈ ਲੁੱਟ ਵਗੈਰਾ ਨੇ ਪਹਿਲਾਂ ਵੀ ਕੋਈ ਕੀਤੀ ਹੈ ਕਿ ਕ- ਕਹੀ ਜਿਹੀ ਕ੍ਰਿਮੀਨਲ ਕਾਰਵਾਈ ਕਰਦੇ ਸੀ ਜੀ ਇਹ?
ਹਾਂਜੀ, ਇਹ ਜੀ ਖੋਹਾਂ ਕਰਦੇ ਆ ਜੀ, ਨਸ਼ੇ ਕਰਨ ਦੇ ਆਦੀ ਆ ਜੀ।
ਅੱਛਾ ਜੀ।
ਇਹ ਖੋਹਾਂ ਕਰਦੇ ਆ ਜਿੱਥੇ ਮਰਜ਼ੀ। ਇਹਨਾਂ ਕੋਲੇ ਮੋਟਰਸਾਈਕਲ ਹੈ ਇੱਕ ਸਪਲੈਂਡਰ, ਸਪਲੈਂਡਰ ਹੀ ਸਪਲੈਂਡਰ ਮੋਟਰਸਾਈਕਲ ਹੈ, ਉਹ ਵੀ ਮੈਨੂੰ ਲੱਗਦਾ ਚੋਰੀ ਦਾ ਹੋਣਾ, ਚੋਰੀ ਦਾ ਹੀ ਹੈ। ਤੇ ਸਪਲੈਂਡਰ ਮੋਟਰਸਾਈਕਲ ਤੇ ਜਿਵੇਂ ਕੁਰੂਕਸ਼ੇਤਰਾ ਸਾਈਡ ਹਰਿਆਣੇ 'ਚ ਗਏ, ਉੱਥੇ ਸਨੈਚਿੰਗ ਕਰ ਲਈ, ਜਿਵੇਂ ਕਿਸੇ ਦੁਕਾਨ ਤੇ ਲੁੱਟ ਖੋਹ ਕਰ ਲਈ। ਜਿਹੜਾ ਇੱਕ ਕਮਲ ਆ, ਉਹਦੇ ਨੌ ਪਰਚੇ ਪਹਿਲਾਂ ਦਰਜ ਨੇ ਲੁੱਟ ਖੋਹ ਦੇ।
ਜਿੱਥੇ ਦਾਅ ਲੱਗਿਆ ਕਰ ਲੈਂਦੇ ਆ ਜੀ।
ਆ ਜਿੱਥੇ ਦਾਅ ਲੱਗਿਆ ਇਹਨਾਂ ਦਾ ਕੰਮ ਹੀ ਇਹੀ ਸੀ, ਹਨੇਰੇ ਸਵੇਰੇ ਚੋਰੀਆਂ ਕਰ ਲੈਂਦੇ ਸੀ। ਕੋਈ ਰਾਤ ਨੂੰ ਬੰਦਾ ਕੋਈ ਫੈਕਟਰੀ 'ਚੋਂ ਆ ਰਿਹਾ, ਉਹਦੇ ਮੋਬਾਈਲ ਖੋਹ ਲਿਆ, ਪੈਸੇ ਖੋਹ ਲਏ, ਮਤਲਬ ਕਾਫੀ ਵਾਰਦਾਤਾਂ ਇਹਨਾਂ ਨੇ ਮਤਲਬ ਕੀਤੀਆਂ।
ਸਰ, ਬਾਕੀ ਜਿਹੜੇ ਦੇ ਨਾਲ ਦੋ ਬੰਦੇ, ਉਹ ਵੀ ਜਲਦੀ ਟਰੇਸ ਹੋ ਜਾਣਗੇ?
ਹਾਂਜੀ, ਇੱਕ ਤਾਂ ਫੜ ਲਿਆ ਜੀ।
ਅੱਛਾ ਜੀ।
ਹਾਂ, ਸਾਡੀ ਕੁਰੂਕਸ਼ੇਤਰ ਵਾਲਿਆਂ ਨਾਲ ਗੱਲ ਚੱਲ ਰਹੀ ਸੀ ਕਿਉਂਕਿ ਉੱਥੇ ਹੀ ਵਾਂਟਡ ਸੀਗਾ, ਫਿਰ ਉਹ ਸਾਡੀ ਆਪਸ ਦੀ ਜੁਆਇੰਟ ਨਾਲ ਉਹ ਤਾਂ ਉੱਥੇ ਫੜਿਆ ਗਿਆ ਜੀ।
ਠੀਕ ਹੈ ਜੀ।
ਤੀਜਾ ਰਹਿ ਗਿਆ, ਉਹ ਵੀ ਜਲਦੀ ਫੜਿਆ ਜਾਏਗਾ।